ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 8 ਅਗਸਤ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 8 ਅਗਸਤ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਿਸ ਰਾਜ ਨੇ ਹਾਲ ਹੀ ਵਿੱਚ ਲੜਕੀਆਂ ਨੂੰ ਉੱਚ ਸਿੱਖਿਆ ਵਿੱਚ ਸਹਾਇਤਾ ਲਈ ਨਿਯੁਤ ਮੋਇਨਾ 2.0 ਯੋਜਨਾ ਸ਼ੁਰੂ ਕੀਤੀ ਹੈ? ਹਾਂਜੀ, ਵੈਸੇ ਤਾਂ ਤੁਹਾਨੂੰ ਪਤਾ ਜਿਵੇਂ ਕਿ ਬਾਲ ਵਿਆਹ ਨੂੰ ਖਤਮ ਕਰਨ ਦੇ ਲਈ ਇਹ ਯੋਜਨਾ ਪਹਿਲਾਂ ਸ਼ੁਰੂ ਹੋਈ ਸੀ ਨਿਯੁਤ ਮੋਇਨਾ। ਹੁਣ ਨਿਯੁਤ ਮੋਇਨਾ 2.0 ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਹਦਾ ਟਾਰਗੇਟ ਤੇ ਇਹੀ ਆ ਬਾਲ ਵਿਆਹ ਨੂੰ ਖਤਮ ਕਰਨਾ। ਪਰ ਇਸ ਦੇ ਵਿੱਚ ਕੀ ਹੈ, ਇੱਕ ਹੋਰ ਅਲੱਗ ਤੋਂ ਚੀਜ਼ ਰੱਖੀ ਗਈ ਹੈ ਕਿ ਲੜਕੀਆਂ ਨੂੰ ਉੱਚ ਸਿੱਖਿਆ ਵਿੱਚ ਸਹਾਇਤਾ ਪ੍ਰਦਾਨ ਕਰਨੀ। ਮਤਲਬ ਕੀ ਆ ਕਿ ਲੜਕੀਆਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਵੇਗੀ ਤਾਂ ਜੋ ਪੈਸੇ ਉਹਨਾਂ ਦੀ ਪੜ੍ਹਾਈ ਲਈ ਕੰਮ ਆ ਸਕਣ ਤੇ ਇਸ ਤੋਂ ਇਲਾਵਾ ਹੋਰ ਵੀ ਉਹਨਾਂ ਦੇ ਘਰੇਲੂ ਖਰਚੇ ਦੇ ਵਿੱਚ ਵੀ ਕੰਮ ਆ ਸਕਣ, ਕਿਉਂਕਿ ਤੁਹਾਨੂੰ ਪਤਾ ਗੌਰਮੈਂਟ ਸਕੂਲਾਂ ਦੇ ਵਿੱਚ ਫੀਸ ਲੜਕੀਆਂ ਦੀ ਤਾਂ ਆਲਮੋਸਟ ਫ੍ਰੀ ਹੋਈ ਆ ਤੇ ਉੱਚ ਸਿੱਖਿਆ ਦੇ ਲਈ ਅਲੱਗ ਤੋਂ ਫੀਸ ਮਤਲਬ ਵਗੈਰਾ ਦਿੱਤੀ ਜਾਊਗੀ, ਪੈਸੇ ਵਗੈਰਾ, ਵਿੱਤੀ ਸਹਾਇਤਾ ਦਿੱਤੀ ਜਾਊਗੀ। ਹੁਣ ਇਹ ਅਸਮ ਦੀ ਗੌਰਮੈਂਟ ਨੇ ਯੋਜਨਾ ਸ਼ੁਰੂ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਆ ਦੀਸ਼ਪੁਰ। ਇੱਥੋਂ ਦੇ ਚੀਫ ਮਿਨਿਸਟਰ ਹਿਮੰਤ ਵਿਸ਼ਵਾ ਸਰਮਾ ਤੇ ਗਵਰਨਰ ਹੈ ਲਕਸ਼ਮਣ ਆਚਾਰੀਆ। ਅਸਮ ਸਰਕਾਰ ਨੇ ਬਾਲ ਵਿਆਹ ਨੂੰ ਖਤਮ ਕਰਨ ਲਈ ਨਿਯੁਤ ਮੋਇਨਾ 2.0 ਯੋਜਨਾ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ 4 ਲੱਖ ਵਿਦਿਆਰਥਣਾਂ ਨੂੰ ਮਹੀਨਾਵਾਰ ਵਿੱਤੀ ਸਹਾਇਤਾ ਦਿੱਤੀ ਜਾਵੇਗੀ। ਇਹ ਯੋਜਨਾ ਰਾਜ ਦੀਆਂ ਧੀਆਂ ਨੂੰ ਸਿੱਖਿਆ ਰਾਹੀਂ ਆਤਮ ਨਿਰਭਰ ਬਣਾਉਣ ਲਈ ਇੱਕ ਵੱਡਾ ਉਪਰਾਲਾ। ਅਸਮ ਸਰਕਾਰ ਨੇ ਵਿਦੇਸ਼ਾਂ ਵਿੱਚ ਨੌਕਰੀਆਂ ਦੀ ਭਾਲ ਕਰਨ ਵਾਲੇ ਨੌਜਵਾਨਾਂ ਲਈ ਵਿਦੇਸ਼ੀ ਭਾਸ਼ਾ ਹੁਨਰ ਯੋਜਨਾ ਸ਼ੁਰੂ ਕੀਤੀ। ਅਸਮ ਸਰਕਾਰ ਨੇ ਡੇਅਰੀ ਸੈਕਟਰ ਨੂੰ ਹੁਲਾਰਾ ਦੇਣ ਲਈ ਦੁੱਧ ਸਬਸਿਡੀ ਯੋਜਨਾ ਸ਼ੁਰੂ ਕੀਤੀ। ਭਾਰਤ ਦੇ ਪਹਿਲੇ ਐਕਵਾਟੈਕ ਪਾਰਕ ਦਾ ਉਦਘਾਟਨ ਗੁਹਾਟੀ, ਅਸਮ ਦੇ ਨੇੜੇ ਸੋਨਾਪੁਰ ਵਿਖੇ ਹੋਇਆ। ਅਸਮ ਸਰਕਾਰ ਨੇ ਸਵਦੇਸੀ ਘੰਟੀ ਧਾਤ ਉਦਯੋਗ ਨੂੰ ਉਤਸ਼ਾਹਿਤ ਕਰਨ ਲਈ ਸਟੇਟ GST ਅਦਾਇਗੀ ਯੋਜਨਾ ਨੂੰ ਪ੍ਰਵਾਨਗੀ ਦਿੱਤੀ। ਅਸਮ ਵਿੱਚ ਅੰਬੂਬਾਚੀ ਮੇਲਾ ਮਨਾਇਆ ਗਿਆ। ਅਸਮ ਸਰਕਾਰ ਨੇ ਟਰਾਂਸ ਭਾਈਚਾਰੇ ਲਈ OBC ਦਰਜਾ ਤੇ ਆਂਗਣਵਾੜੀ ਵਰਕਰਾਂ ਲਈ ਰਾਖਵੇਂਕਰਨ ਦਾ ਐਲਾਨ ਕੀਤਾ। ਅਸਮ ਦੇ ਮੁੱਖ ਮੰਤਰੀ ਨੇ AI anchor Ankita launch ਕੀਤਾ।
ਅਸਮ ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਤੀਜੇ ਸਥਾਨ ਤੇ ਆ। ਅਸਮ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਔਰੰਗ ਨੈਸ਼ਨਲ ਪਾਰਕ ਆ, ਦੇਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਕਾਜ਼ੀਰੰਗਾ ਨੈਸ਼ਨਲ ਪਾਰਕ ਇੱਕ ਸਿੰਗ ਵਾਲੇ ਗੈਂਡੇ ਲਈ ਫੇਮਸ ਆ। ਭਾਰਤ ਵਿੱਚ ਅਸਮ ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਤੀਜੇ ਸਥਾਨ ਤੇ ਆ। ਨੈਕਸਟ ਹੈ, ਹਾਲ ਹੀ ਵਿੱਚ ਦਿੱਲੀ ਅਤੇ ਕਰਤੱਵਿਆ ਪਥ ਤੇ ਕਰਤੱਵਿਆ ਭਵਨ 3 ਦਾ ਉਦਘਾਟਨ ਕਿਸ ਨੇ ਕੀਤਾ ਹੈ? ਹਾਂਜੀ, ਦਿੱਲੀ ਵਿੱਚ ਕਰਤੱਵਿਆ ਪਥ ਤੇ ਕਰਤੱਵਿਆ ਭਵਨ ਦਾ ਉਦਘਾਟਨ ਕੀਤਾ ਵਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। Option C is the right answer. ਇਹ ਇੱਕ ਨਵੀਂ ਬਿਲਡਿੰਗ ਬਣਾਈ ਗਈ ਹੈ ਜਿਸ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ ਵਾ। ਨੈਕਸਟ ਹੈ, ਹਾਲ ਹੀ ਵਿੱਚ ਹੋਈ WHO IRCH workshop ਦੀ ਮੇਜ਼ਬਾਨੀ ਕੌਣ ਕਰੇਗਾ? ਹਾਂਜੀ, ਰੀਸੈਂਟਲੀ ਸਾਡੇ ਦੇਸ਼ ਭਾਰਤ ਨੇ 6 ਤੋਂ 8 ਅਗਸਤ ਤੱਕ WHO IRCH, ਯਾਨੀ ਕਿ International Regulatory Cooperations of Herbal Medicine workshop ਦੀ ਮੇਜ਼ਬਾਨੀ ਕੀਤੀ। ਕਿਹਨੇ ਕੀਤੀ ਹੈ? ਸਾਡੇ ਦੇਸ਼ ਭਾਰਤ ਨੇ। ਹੁਣ ਇਹ ਮੇਜ਼ਬਾਨੀ ਭਾਰਤ ਨੇ ਕੀਤੀ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ। ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ। ਭਾਰਤ ਪੂਰੀ ਦੁਨੀਆ ਦੇ ਵਿੱਚ ਦੁੱਧ ਉਤਪਾਦਨ ਵਿੱਚ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਟੌਪ ਤੇ ਆ। ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ। ਭਾਰਤ ਜਨਸੰਖਿਆ ਦੇ ਪੱਖੋਂ ਨੰਬਰ 1 ਤੇ ਆ ਹੁਣ ਦੇ ਅੰਕੜਿਆਂ ਦੇ ਅਕੋਰਡਿੰਗ, 2011 ਦੇ ਅਕੋਰਡਿੰਗ ਤਾਂ ਸੈਕਿੰਡ ਤੇ ਸੀ। ਤੇ ਭਾਰਤ ਦੇ ਅਰਥ ਵਿਵਸਥਾ ਵਿੱਚ ਚੌਥੇ ਸਥਾਨ ਤੇ ਆ। ਭਾਰਤ ਨਾਲ 7 ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਨੇਪਾਲ, ਚਾਈਨਾ, ਅਫਗਾਨਿਸਤਾਨ, ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਭੂਟਾਨ, ਨੇਪਾਲ, ਬਰਮਾ ਤੇ ਬੰਗਲਾਦੇਸ਼ ਦੀ ਹੱਦ ਲੱਗਦੀ ਹੈ। ਸਭ ਤੋਂ ਵੱਧ ਹੱਦ ਬੰਗਲਾਦੇਸ਼ ਦੀ ਲੱਗਦੀ ਹੈ, 4096 ਕਿਲੋਮੀਟਰ ਦੀ ਹੱਦ ਭਾਰਤ ਨਾਲ ਬੰਗਲਾਦੇਸ਼ ਦੀ ਲੱਗਦੀ ਹੈ। ਭਾਰਤ ਨੇ ਪੈਟਰੋਲ ਵਿੱਚ 20% ਇਥਾਨੋਲ ਮਿਸ਼ਰਣ ਦਾ ਟੀਚਾ ਨਿਰਧਾਰਿਤ ਸਮੇਂ ਤੋਂ 5 ਸਾਲ ਪਹਿਲਾਂ ਹੀ ਪ੍ਰਾਪਤ ਕੀਤਾ। ਭਾਰਤ ਨੇ ਸਹਿਕਾਰੀ ਖੇਤਰ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਅਨਾਜ ਭੰਡਾਰਨ ਯੋਜਨਾ ਸ਼ੁਰੂ ਕੀਤੀ। ਭਾਰਤ ਮਲੇਸ਼ੀਆ ਤੋਂ ਪੁੰਗਰੇ ਹੋਏ ਪਾਮ ਤੇਲ ਦੇ ਬੀਜਾਂ ਦਾ ਸਭ ਤੋਂ ਵੱਡਾ ਆਯਾਤਕ ਬਣਿਆ। ਭਾਰਤ 2025 ਦੇ ਫਿਡੇ ਸ਼ਤਰੰਜ ਵਿਸ਼ਵ ਕੱਪ ਦੀ ਮੇਜ਼ਬਾਨੀ ਕਰੇਗਾ। ਭਾਰਤ ਮਲੇਰੀਆ ਲਈ ਐਡਫੋਲਿਸੀਵੈਕਸ ਟੀਕਾ ਵਿਕਸਿਤ ਕਰੇਗਾ। ਇੰਟਰਨੈਟ ਸਪੀਡ ਦੇ ਮਾਮਲੇ ਵਿੱਚ ਭਾਰਤ 26ਵੇਂ ਸਥਾਨ ਤੇ ਰਿਹਾ। ਭਾਰਤ ਨੇ ਦੁਨੀਆ ਦੀ ਪਹਿਲੀ ਰਵਾਇਤੀ ਗਿਆਨ ਡਿਜੀਟਲ ਲਾਇਬ੍ਰੇਰੀ ਲਾਂਚ ਕੀਤੀ। ਭਾਰਤ ਦੀ ਅੰਡਰ 20 ਫ੍ਰੀ ਸਟਾਈਲ ਕੁਸ਼ਤੀ ਟੀਮ ਅੰਡਰ 20 ਚੈਂਪੀਅਨਸ਼ਿਪ ਵਿੱਚ ਦੂਜੇ ਸਥਾਨ ਤੇ ਰਹੀ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਵਿਚਕਾਰ ਕੂਟਨੀਤਿਕ ਸੰਬੰਧਾਂ ਦੇ 75 ਸਾਲ ਪੂਰੇ ਹੋਏ ਹਨ? ਹਾਂਜੀ, ਭਾਰਤ ਅਤੇ ਫਿਲੀਪੀਨਸ ਦੇ ਵਿਚਕਾਰ ਕੂਟਨੀਤਿਕ ਸੰਬੰਧਾਂ ਤੇ 75 ਸਾਲ ਪੂਰੇ ਹੋਏ ਹਨ। ਹੁਣ ਇਹ ਚਰਚਾ ਦੇ ਵਿੱਚ ਇਸ ਕਰਕੇ ਹੈ ਕਿਉਂਕਿ ਫਿਲੀਪੀਨਸ ਦੇ ਪ੍ਰੈਜ਼ੀਡੈਂਟ ਵੀ ਸਾਡੇ ਦੇਸ਼ ਭਾਰਤ ਦੇ ਸਰਕਾਰੀ ਦੌਰੇ ਤੇ ਆਏ ਹੋਏ ਆ। ਹੁਣ ਫਿਲੀਪੀਨਸ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਫਿਲੀਪੀਨਸ। ਫਿਲੀਪੀਨਸ ਦੀ ਕੈਪੀਟਲ ਆ ਮਨੀਲਾ, ਕਰੰਸੀ ਹੈ ਫਿਲੀਪੀਨਸ ਪੈਸੋ, ਪ੍ਰੈਜ਼ੀਡੈਂਟ ਆ ਫਰਡੀਨੈਂਡ ਆਰ ਮਾਰਕੋਸ ਜੂਨੀਅਰ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਦਾ ਚਾਹ ਉਤਪਾਦਨ ਜੂਨ ਵਿੱਚ ਸਾਲਾਨਾ ਆਧਾਰ ਤੇ ਕਿੰਨੇ ਪ੍ਰਤੀਸ਼ਤ ਘਟ ਕੇ 13.35 ਕਰੋੜ ਕਿਲੋਗ੍ਰਾਮ ਹੋ ਗਿਆ? ਹਾਂਜੀ, ਭਾਰਤ ਦਾ ਚਾਹ ਉਤਪਾਦਨ ਜੂਨ ਵਿੱਚ ਸਾਲਾਨਾ ਆਧਾਰ ਤੇ 9% ਘਟ ਕੇ 13.35 ਕਰੋੜ ਕਿਲੋਗ੍ਰਾਮ ਹੋਇਆ। Option B is the right answer. Next ਹੈ, ਹਾਲ ਹੀ ਵਿੱਚ ਸਬ ਜੂਨੀਅਰ ਅੰਡਰ 15 ਰਾਸ਼ਟਰੀ ਮੁੱਕੇਬਾਜ਼ੀ ਚੈਂਪੀਅਨਸ਼ਿਪ ਕਿੱਥੇ ਆਯੋਜਿਤ ਕੀਤੀ ਗਈ? ਸਬ ਜੂਨੀਅਰ ਰਾਸ਼ਟਰੀ ਮੁੱਕੇਬਾਜ਼ੀ ਚੈਂਪੀਅਨਸ਼ਿਪ ਗ੍ਰੇਟਰ ਨੋਇਡਾ ਦੇ ਵਿੱਚ ਆਯੋਜਿਤ ਕੀਤੀ ਗਈ। Option C is the right answer. Next ਹੈ, ਹਾਲ ਹੀ ਵਿੱਚ ਆਸਟ੍ਰੇਲੀਆ ਨੇ ਕਿਸ ਦੇਸ਼ ਦੇ ਨਾਲ ਜੰਗੀ ਜਹਾਜ਼ਾਂ ਲਈ ਆਪਣਾ ਹੁਣ ਤੱਕ ਦਾ ਸਭ ਤੋਂ ਵੱਡਾ ਰੱਖਿਆ ਸੌਦਾ ਕੀਤਾ? ਹਾਂਜੀ, ਆਸਟ੍ਰੇਲੀਆ ਨੇ ਜੰਗੀ ਜਹਾਜ਼ਾਂ ਲਈ ਹੁਣ ਤੱਕ ਦਾ ਸਭ ਤੋਂ ਵੱਡਾ ਸੌਦਾ ਕੀਤਾ ਜਾਪਾਨ ਨਾਲ। Option B is the right answer. ਹੁਣ ਇਹ ਸੌਦਾ ਜਾਪਾਨ ਨਾਲ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ, ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਜਾਪਾਨੀ ਯੇਨ, ਪ੍ਰਾਈਮ ਮਿਨਿਸਟਰ ਆ ਸ਼ਿਗੇਰੂ ਇਸ਼ਿਬਾ। ਆਸਟ੍ਰੇਲੀਆ ਤੇ ਜਾਪਾਨ ਨੇ ਆਪਣੇ ਹੁਣ ਤੱਕ ਦੇ ਸਭ ਤੋਂ ਵੱਡੇ ਰੱਖਿਆ ਸਮਝੌਤੇ ਤੇ ਸਾਈਨ ਕੀਤੇ ਆ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ 11 ਮੋਗਾਸੀ ਕਲਾਸ ਸਟੀਲਥ ਜੰਗੀ ਜਹਾਜ਼ ਖਰੀਦੇਗਾ। ਇਹ ਉੱਨਤ ਜੰਗੀ ਜਹਾਜ਼ ਮਿਤਸੁਬਿਸ਼ੀ ਹੈਵੀ ਇੰਡਸਟਰੀਜ਼ ਦੁਆਰਾ ਬਣਾਏ ਗਏ ਆ। ਵਿਸ਼ਵ ਯੂਨੀਵਰਸਿਟੀਜ਼ ਖੇਡਾਂ 2025 ਦੀ ਮੈਡਲ ਸੂਚੀ ਵਿੱਚ ਜਾਪਾਨ ਟੌਪ ਤੇ ਰਿਹਾ, ਜਦਕਿ ਭਾਰਤ 20ਵੇਂ ਸਥਾਨ ਤੇ ਰਿਹਾ। ਸ਼ੀ ਜੂਚੀ ਨੇ ਜਾਪਾਨ ਓਪਨ ਬੈਡਮਿੰਟਨ 2025 ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਜਿੱਤਿਆ। ਟੋਕੀਓ ਵਿੱਚ 16ਵਾਂ ਭਾਰਤ ਵਪਾਰ ਮੇਲਾ ਆਯੋਜਿਤ ਕੀਤਾ ਗਿਆ। ਜਾਪਾਨ ਦੇ ਮਾਊਂਟ ਸ਼ਿਨਮੋਇਡਾਕੇ ਜਵਾਲਾਮੁਖੀ ਫਟਿਆ। ਜਾਪਾਨ ਨੇ H2A rocket ਤੋਂ ਜਲਵਾਯੂ ਪਰਿਵਰਤਨ ਨਿਗਰਾਨੀ ਉਪਗ੍ਰਹਿ ਲਾਂਚ ਕੀਤਾ। ਜਾਪਾਨ ਦੀ ਆਬਾਦੀ ਵਿੱਚ ਲਗਾਤਾਰ 14ਵੇਂ ਸਾਲ ਗਿਰਾਵਟ ਆਈ। ਜਾਪਾਨ ਨੇ 6 ਘੰਟਿਆਂ ਵਿੱਚ 3D printed railway station ਬਣਾਇਆ। ਨੈਕਸਟ ਹੈ, ਹਾਲ ਹੀ ਵਿੱਚ ਅਮਰੀਕਾ ਨੇ ਭਾਰਤ ਤੇ ਕਿੰਨੇ ਪ੍ਰਤੀਸ਼ਤ ਵਾਧੂ ਟੈਰਿਫ ਲਗਾਉਣ ਦਾ ਐਲਾਨ ਕੀਤਾ? ਹਾਂਜੀ, ਅਮਰੀਕਾ ਨੇ ਭਾਰਤ ਤੇ 25% ਵਾਧੂ ਐਕਸਟਰਾ ਐਡੀਸ਼ਨਲ ਟੈਰਿਫ ਲਗਾਉਣ ਦਾ ਐਲਾਨ ਕੀਤਾ। 25% ਤਾਂ ਪਹਿਲਾਂ ਲਗਾਇਆ ਸੀ, 25% ਐਡੀਸ਼ਨਲ ਲਗਾਤਾ ਤੇ ਇਹ ਟੈਰਿਫ ਹੁਣ ਟੋਟਲ 50% ਹੋ ਗਿਆ। ਹੁਣ ਅਮਰੀਕਾ ਨੇ ਲਗਾਇਆ, ਤਾਂ ਅਮਰੀਕਾ ਦੀ ਕੈਪੀਟਲ ਆ ਵਾਸ਼ਿੰਗਟਨ DC, currency American dollar, president ਆ ਡੋਨਾਲਡ ਟਰੰਪ। ਡੋਨਾਲਡ ਟਰੰਪ ਨੇ ਗਲਫ ਆਫ ਮੈਕਸੀਕੋ ਦਾ ਨਾਮ ਬਦਲ ਕੇ ਗਲਫ ਆਫ ਅਮਰੀਕਾ ਕਰ ਦਿੱਤਾ। ਤੇ ਇਸ ਤੋਂ ਇਲਾਵਾ ਅਮਰੀਕਾ ਨੇ ਡਾਲਰ ਪੈਗਡ ਸਟੇਬਲ ਕੋਇਨਾਂ ਨੂੰ ਨਿਯਮਤ ਕਰਨ ਲਈ ਜੀਨੀਅਸ ਐਕਟ ਪਾਸ ਕੀਤਾ। ਅਮਰੀਕਾ ਯੂਨੈਸਕੋ ਤੋਂ ਬਾਹਰ ਹੋਇਆ। ਭਾਰਤੀ ਫੌਜ ਲਈ ਅਪਾਚੇ ਅਟੈਕ ਹੈਲੀਕਾਪਟਰਾਂ ਦੀ ਪਹਿਲੀ ਖੇਪ ਅਮਰੀਕਾ ਤੋਂ ਪ੍ਰਾਪਤ ਹੋਈ। ਅਮਰੀਕਾ ਨੇ ਪਹਿਲਗਾਮ ਅੱਤਵਾਦੀ ਹਮਲੇ ਲਈ ਜ਼ਿੰਮੇਵਾਰ TRF ਨੂੰ ਵਿਦੇਸ਼ੀ ਇੱਕ ਅੱਤਵਾਦੀ ਸਮੂਹ ਵਜੋਂ ਨਾਮਜ਼ਦ ਕੀਤਾ। ਅਮਰੀਕਾ ਗਲੋਬਲ ਯੂਨੀਕੋਰਨ ਇੰਡੈਕਸ 2025 ਵਿੱਚ ਟੌਪ ਤੇ ਰਿਹਾ। ਅਮਰੀਕੀ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਨੇ HIV ਦੀ ਰੋਕਥਾਮ ਲਈ ਲੈਨਕਾਪਾਵਿਰ ਨਾਮਕ ਇੱਕ ਨਵੀਂ ਦਵਾਈ ਨੂੰ ਮਨਜ਼ੂਰੀ ਦਿੱਤੀ। ਓਪਨ AI ਨੂੰ ਅਮਰੀਕੀ ਰੱਖਿਆ ਵਿਭਾਗ ਤੋਂ 200 ਮਿਲੀਅਨ ਡਾਲਰ ਦਾ AI ਇਕਰਾਰਨਾਮਾ ਮਿਲਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਸ਼ਿਕਾਰ ਨੂੰ ਰੋਕਣ ਲਈ ਗੈਂਡੇ ਦੇ ਸਿੰਗਾਂ ਤੇ ਰੇਡੀਓ ਆਈਸੋਟੋਪ ਲਗਾਏ ਹਨ? ਹਾਂਜੀ, ਰੇਡੀਓ ਆਈਸੋਟੋਪਸ ਲਗਾਏ ਆ ਦੱਖਣੀ ਅਫਰੀਕਾ ਨੇ ਸ਼ਿਕਾਰ ਨੂੰ ਰੋਕਣ ਲਈ ਗੈਂਡਿਆਂ ਦੇ ਸਿੰਗਾਂ ਤੇ। Option B is the right answer. ਹੁਣ ਇਹ ਦੱਖਣੀ ਅਫਰੀਕਾ ਨੇ ਲਗਾਏ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਦੱਖਣੀ ਅਫਰੀਕਾ। ਦੱਖਣੀ ਅਫਰੀਕਾ ਦੀ ਕੈਪੀਟਲ ਹੈ ਕੇਪ ਟਾਊਨ, ਪ੍ਰੀਟੋਰੀਆ, ਬਲੋਮਫੋਂਟੇਨ। ਕਰੰਸੀ ਆ ਸਾਊਥ ਅਫਰੀਕਨ ਰੈਂਡ। ਪ੍ਰੈਜ਼ੀਡੈਂਟ ਆ ਸਿਰਿਲ ਰਮਾਫੋਸਾ। ਰਾਈਜ਼ੋਸਟੋਪ ਪ੍ਰੋਜੈਕਟ ਦੱਖਣੀ ਅਫਰੀਕਾ ਦੀ ਵਿਟਵਾਟਰਸਰੈਂਡ ਯੂਨੀਵਰਸਿਟੀ ਦੁਆਰਾ ਗੈਂਡਿਆਂ ਦੇ ਸ਼ਿਕਾਰ ਨੂੰ ਰੋਕਣ ਲਈ ਲਗਾਏ ਗਏ ਆ। G20 ਵਿੱਤ ਮੰਤਰੀਆਂ ਤੇ ਕੇਂਦਰੀ ਬੈਂਕ ਦੇ ਗਵਰਨਰਾਂ ਦੀ 2 ਦਿਨਾਂ ਦੀ ਮੀਟਿੰਗ ਡਰਬਨ ਵਿੱਚ ਸਮਾਪਤ ਹੋਈ। ਦੱਖਣੀ ਅਫਰੀਕਾ ਨੇ ਆਸਟ੍ਰੇਲੀਆ ਨੂੰ 5 ਵਿਕਟਾਂ ਨਾਲ ਹਰਾ ਕੇ ਵਿਸ਼ਵ ਟੈਸਟ ਚੈਂਪੀਅਨਸ਼ਿਪ 2025 ਜਿੱਤੀ। ਦੱਖਣੀ ਅਫਰੀਕਾ ਵਿੱਚ ਸਟਰਕ ਫਾਂਟੈਨ ਗੁਫਾਵਾਂ ਦੁਬਾਰਾ ਤੋਂ ਖੁੱਲ੍ਹੀਆਂ। ਦੱਖਣੀ ਅਫਰੀਕਾ ਨੇ ਭਾਰਤੀ ਸੈਲਾਨੀਆਂ ਲਈ ਤੇਜ਼ ਟਰੈਕ ਵੀਜ਼ਾ ਪ੍ਰਕਿਰਿਆ ਸ਼ੁਰੂ ਕੀਤੀ। ਦੱਖਣੀ ਅਫਰੀਕਾ ਨੇ ਭਾਰਤ ਤੋਂ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਨਵੀਂ ਯੋਜਨਾ Global Class Tour Operator Scheme ਐਲਾਨ ਕੀਤੀ। ਦੱਖਣੀ ਅਫਰੀਕਾ ਵਿੱਚ ਮੰਡੇਲਾ ਵਿਰਾਸਤੀ ਥਾਵਾਂ ਨੂੰ ਯੂਨੈਸਕੋ ਵਿਰਾਸਤੀ ਦਰਜਾ ਮਿਲਿਆ। ਦੱਖਣੀ ਅਫਰੀਕਾ ਨੇ ਆਪਣਾ ਪਹਿਲਾ ਵਿਆਪਕ ਜਲਵਾਯੂ ਪਰਿਵਰਤਨ ਕਾਨੂੰਨ ਪਾਸ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਕੀਤੇ ਗਏ ਗਲੋਬਲ ਸਿਟੀ ਇੰਡੈਕਸ 2025 ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, recently Global AI City Index ਜਾਰੀ ਕੀਤਾ ਗਿਆ, ਜਿਹਦੇ ਵਿੱਚ ਸਿੰਗਾਪੁਰ ਟੌਪ ਤੇ ਰਿਹਾ, ਸੈਕਿੰਡ ਤੇ ਰਿਹਾ ਸੋਲ, ਥਰਡ ਤੇ ਰਿਹਾ ਬੀਜਿੰਗ। ਸਾਡਾ ਦੇਸ਼ ਭਾਰਤ ਦਾ ਬੰਗਲੁਰੂ ਇਸ ਲਿਸਟ ਦੇ ਵਿੱਚ 26 ਸਥਾਨ ਤੇ ਰਿਹਾ ਬੰਗਲੁਰੂ, ਠੀਕ ਹੈ। ਜੇ ਭਾਰਤ ਚੋਂ ਗੱਲ ਕਰੀਏ ਤਾਂ ਬੰਗਲੌਰ ਟੌਪ ਤੇ ਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ 2025 ਪੈਨ ਅਮਰੀਕਨ ਹਾਕੀ ਕੱਪ ਦੇ ਦੋਵੇਂ ਖਿਤਾਬ ਜਿੱਤੇ? ਹਾਂਜੀ, ਰੀਸੈਂਟਲੀ ਅਰਜਨਟੀਨਾ ਨੇ ਪੈਨ ਅਮਰੀਕਨ ਹਾਕੀ ਕੱਪ 2025 ਦੇ ਮਹਿਲਾ ਅਤੇ ਸਿੰਗਲਸ ਖਿਤਾਬ ਜਿੱਤੇ ਆ ਦੋਵੇਂ। ਕਿਹਨੇ ਜਿੱਤੇ ਆ? ਅਰਜਨਟੀਨਾ ਨੇ। ਹੁਣੇ ਅਰਜਨਟੀਨਾ ਨੇ ਜਿੱਤੇ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰਜਨਟੀਨਾ। ਅਰਜਨਟੀਨਾ ਦੀ ਕੈਪੀਟਲ ਹੈ ਬਿਊਨਸ ਆਇਰਸ, ਕਰੰਸੀ ਅਰਜਨਟੀਨੀਅਨ ਪੈਸੋ, ਪ੍ਰੈਜ਼ੀਡੈਂਟ ਹੈ ਜੈਵੀਅਰ ਮਿਲੇਈ। ਪ੍ਰਧਾਨ ਮੰਤਰੀ ਮੋਦੀ ਨੇ ਅਰਜਨਟੀਨਾ ਦੇ ਰਾਸ਼ਟਰਪਤੀ ਨੂੰ ਫੁਸ਼ਸਾਈਟ ਪੱਥਰ ਤੇ ਉਕਰੀ ਹੋਈ ਚਾਂਦੀ ਦਾ ਸ਼ੇਰ ਭੇਟ ਕੀਤਾ, ਗਿਫਟ ਕੀਤਾ। ਪ੍ਰਧਾਨ ਮੰਤਰੀ ਮੋਦੀ ਨੂੰ ਅਰਜਨਟੀਨਾ ਵਿੱਚ ਕੀ ਟੂ the city ਸਨਮਾਨ ਮਿਲਿਆ। ISSF ਵਿਸ਼ਵ ਕੱਪ 2025 ਬਿਊਨਸ ਆਇਰਸ ਵਿੱਚ ਹੋਵੇਗਾ। ਭਾਰਤ ਅਤੇ ਅਰਜਨਟੀਨਾ ਨੇ ਲੀਥੀਅਮ ਖੋਜ ਅਤੇ ਮਾਈਨਿੰਗ ਵਿੱਚ ਸਹਿਯੋਗ ਨੂੰ ਮਜ਼ਬੂਤ ਕਰਨ ਲਈ ਇੱਕ ਸਹਿਮਤੀ ਪੱਤਰ ਤੇ ਸਾਈਨ ਕੀਤੇ। ਅਮਰੀਕਾ ਤੋਂ ਬਾਅਦ ਹੁਣ ਅਰਜਨਟੀਨਾ ਨੇ WHO ਨੂੰ ਛੱਡਣ ਦਾ ਫੈਸਲਾ ਕੀਤਾ, ਠੀਕ ਹੈ। ਅਰਜਨਟੀਨਾ ਦੇ ਰਾਸ਼ਟਰਪਤੀ ਜੈਵੀਅਰ ਮਿਲੇਲੀ ਨੂੰ ਇਤਾਲਵੀ ਨਾਗਰਿਕਤਾ ਮਿਲੀ। ਨੈਕਸਟ ਹੈ, ਹਾਲ ਹੀ ਵਿੱਚ ਟਾਟਾ ਮੋਟਰਜ਼ ਨੇ ਕਿਸ ਦੇਸ਼ ਦੇ ਇਵੇਕੋ ਗਰੁੱਪ ਨੂੰ 34,600 ਕਰੋੜ ਰੁਪਏ ਵਿੱਚ ਖਰੀਦਿਆ? ਟਾਟਾ ਮੋਟਰਜ਼ ਨੇ ਇਵੇਕੋ ਗਰੁੱਪ ਨੂੰ 34,600 ਕਰੋੜ ਰੁਪਏ 'ਚ ਖਰੀਦਿਆ। ਇਹ ਕਿਹੜੇ ਦੇਸ਼ ਦਾ ਵਾ? ਇਟਲੀ ਦਾ। ਹੁਣ ਇਹ ਇਟਲੀ ਦਾ ਵਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਇਟਲੀ। ਇਟਲੀ ਦੀ ਕੈਪੀਟਲ ਹੈ ਰੋਮ, ਕਰੰਸੀ ਹੈ ਯੂਰੋ, ਪ੍ਰਾਈਮ ਮਿਨਿਸਟਰ ਹੈ ਜੋਰਜੀਆ ਮੈਲੋਨੀ। ਨੈਕਸਟ ਹੈ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਮੋਦੀ ਇੰਟਰਨਸ਼ਿਪ ਯੋਜਨਾ ਦੇ ਦੂਜੇ ਪੜਾਅ ਵਿੱਚ ਔਰਤਾਂ ਦੀ ਭਾਗੀਦਾਰੀ ਵੱਧ ਕੇ ਕਿੰਨੇ ਪ੍ਰਤੀਸ਼ਤ ਹੋਈ? ਹਾਂਜੀ, ਪ੍ਰਧਾਨ ਮੰਤਰੀ ਇੰਟਰਨਸ਼ਿਪ ਯੋਜਨਾ ਦੇ ਦੂਜੇ ਪੜਾਅ ਵਿੱਚ ਔਰਤਾਂ ਦੀ ਭਾਗੀਦਾਰੀ ਵੱਧ ਕੇ 41% ਹੋ ਗਈ। Option C is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.